J R C live T V Facebook page ਤੇ ਸਾਰਿਆਂ ਦਾ ਸਵਾਗਤ ਹੈ ਜੀ। ਅੱਜ ਅਸੀਂ ਆਏ ਹੋਏ ਹਾਂ ਜੱਦੀ ਘਰ ਸ਼ਹੀਦ ਆਜ਼ਮ ਭਗਤ ਸਿੰਘ ਦਾ ਜੀ। ਸਾਰੇ ਜਰੂਰ ਵੀਡੀਓ ਨਾਲ ਬਣੇ ਰਹੋ। ਇਹ ਘਰ ਜਿਸ ਤਰ੍ਹਾਂ ਦਾ ਸੀ ਉਸੇ ਤਰ੍ਹਾਂ ਦਾ ਅੱਜ ਵੀ ਬਣਿਆ ਹੋਇਆ, ਤੁਸੀਂ ਦੇਖ ਸਕਦੇ ਹੋ। ਪੁਰਾਣੀ ਸਰਹੰਦੀ ਇੱਟ ਜਿਹੜੀ ਲੱਗੀ ਹੋਈ ਹੈ। ਪਹਿਲਾਂ ਤਾਂ ਕੋਟਨ ਕੋਟ ਪ੍ਰਣਾਮ ਸ਼ਹੀਦਾਂ ਨੂੰ। ਸਾਰੇ ਵੀਡੀਓ ਜਰੂਰ ਸ਼ੇਅਰ ਕਰਿਓ। ਲਓ ਜੀ, ਆਪਾਂ ਅੰਦਰ ਆ ਗਏ ਹਾਂ, ਤੁਸੀਂ ਦੇਖ ਸਕਦੇ ਹੋ। ਆ ਦੇਖੋ, ਉਸੇ ਟਾਈਮ ਦਾ ਜਿਹੜਾ ਮੰਜਾ ਵੀ ਪਿਆ, ਸਾਰੀਆਂ ਯਾਦਾਂ ਨੂੰ ਸੰਭਾਲ ਕੇ ਰੱਖਿਆ ਹੋਇਆ। ਉੱਪਰ ਚੁਬਾਰਾ ਪਿਆ ਹੋਇਆ ਜੀ। ਬਹੁਤ ਸੋਹਣਾ ਜਿਹੜਾ ਮਕਾਨ ਆ। ਉਹ ਦੇਖੋ ਉੱਪਰ ਬਾਲੇ, ਚੱਕੀ, ਕਿਉਂਕਿ ਥੋੜ੍ਹੇ ਥੋੜ੍ਹੇ ਦਾਣੇ ਉਸ ਟਾਈਮ ਹੱਥਾਂ ਨਾਲੇ ਪੀਹ ਲਿਆ ਕਰਦੇ ਤੇ। ਤੇ ਇੱਧਰ ਤੇ ਤੁਸੀਂ ਦੇਖ ਸਕਦੇ ਹੋ ਉਸ ਟਾਈਮ ਦੇ ਬਰਤਨ, ਭਾਂਡੇ, ਜਿਹ 'ਚ ਸ਼ਹੀਦ ਆਜ਼ਮ ਭਗਤ ਸਿੰਘ ਜੀ ਮਹਾਨ ਯੋਧੇ ਸੂਰਮਾ। ਸੋ ਸਾਰੇ ਵੀਡੀਓ ਜ਼ਰੂਰ ਸ਼ੇਅਰ ਕਰਿਓ, ਯਾਦਾਂ ਸੰਭਾਲ ਕੇ ਰੱਖੀਆਂ ਹੋਈਆਂ। ਅਲਮਾਰੀ, ਸ਼ੀਸ਼ੇ ਲੱਗੇ ਹੋਏ, ਉਹਦੇ ਕਰਕੇ ਥੋੜ੍ਹਾ ਦਿਖਾਉਣ 'ਚ ਦਿੱਕਤ ਆ ਰਹੀ ਹੈ।
ये चरखा भी पड़ा हुआ है।
ਲਓ ਤੁਸੀਂ ਦੇਖ ਸਕਦੇ ਹੋ, ਆਵਲੇ ਜਿਹੇ ਹੁੰਦੇ ਸੀ। ਤੀਰਥ ਮਹਿਰਮਪੁਰੀ ਵੀ ਪੁੱਜਿਆ ਹੋਇਆ, ਬਹੁਤ ਬਹੁਤ ਧੰਨਵਾਦ ਆ। ਤੇ ਉਹ ਦੇਖੋ ਸਾਹਮਣੇ, ਜ਼ਰੂਰ ਵੀਡੀਓ ਸ਼ੇਅਰ ਕਰੋ। ਚਰਖਾ ਵੀ ਪਿਆ ਉਹਨਾਂ ਦੀ ਮਾਤਾ ਜੀ ਦਾ। ਤੇ ਆਹ ਦੇਖੋ ਬਰਤਨ ਭਾਂਡੇ ਇੱਥੇ ਹੀ ਪਏ ਆ।
अभी ये चरखा वगैरह भी पड़ा हुआ है।
है सर?
इधर चरखा भी पड़ा हुआ है।
ਪੀੜ੍ਹੀ ਦੇਖ ਲਓ।
ये उस वक्त का ही है।
ਆਹ
ਪ੍ਰਣਾਮ ਸ਼ਹੀਦਾਂ ਨੂੰ।
ਪ੍ਰਣਾਮ ਸ਼ਹੀਦਾਂ ਨੂੰ। ਸਾਰੇ ਵੀਡੀਓ ਜਿੰਨੇ ਵੀ ਦੇਖਦੇ ਆ, ਵੀਡੀਓ ਜ਼ਰੂਰ ਸ਼ੇਅਰ ਕਰਿਓ, ਕਿਉਂਕਿ ਇਹਨਾਂ ਮਹਾਨ ਸ਼ਹੀਦਾਂ ਨੇ ਜੇ ਸ਼ਹੀਦੀਆਂ ਦਿੱਤੀਆਂ ਤਾਂ ਆਪਾਂ ਅੱਜ ਆਜ਼ਾਦੀ ਦਾ ਨਿੱਘ ਮਾਣ ਰਹੇ ਹਾਂ। ਸੋ ਜ਼ਰੂਰ ਸ਼ੇਅਰ ਕਰੋ ਦੱਬ ਕੇ, ਮੈਂ ਸਾਰਿਆਂ ਨੂੰ ਬੇਨਤੀ ਕਰਦਾ। ਤੇ ਜ਼ਰੂਰ ਆਇਓ ਇੱਥੇ ਖਟਕੜ ਕਲਾਂ ਪਿੰਡ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ, ਉਸ ਪਿੰਡ 'ਚ ਆਪਾਂ ਆਏ ਹੋਏ ਅੱਜ। ਬਾ ਕਮਾਲ, ਬਾ ਕਮਾਲ। ਬੱਬਰ ਅਕਾਲੀ ਲਹਿਰ ਵੀ ਜਿਹੜੀ ਇੱਥੋਂ ਹੀ ਇਸ ਜ਼ਿਲ੍ਹੇ ਤੋਂ ਸ਼ੁਰੂ ਹੋਈ ਸੀ, ਵੱਡਾ ਮਾਣ ਪ੍ਰਾਪਤ ਹੈ। ਪਾਵਨ ਪਵਿੱਤਰ ਧਰਤੀ ਹੈ। ਸੋ ਜ਼ਰੂਰ ਸਾਰੇ ਵੀਡੀਓ ਨੂੰ ਸ਼ੇਅਰ ਕਰੋ। ਤੇ ਕਿੰਨੀ ਦੁਨੀਆ ਤੁਸੀਂ ਦੇਖੋ ਦੇਖਣ ਆ ਰਹੀ ਹੈ, ਸਿਜਦਾ ਕਰਨ ਆ ਰਹੀ ਹੈ, ਨਮਨ ਕਰਨ ਆ ਰਹੀ ਹੈ। ਸੋ ਤੁਸੀਂ ਵੀ ਸਾਰੇ ਜ਼ਰੂਰ ਆਓ, ਸਾਰਿਆਂ ਨੂੰ ਬੇਨਤੀ ਹੈ। J R C live T V Facebook page ਜਿੰਨੇ ਵੀ ਫੋਲੋ ਕੀਤਾ ਹੈ, ਸਾਰੇ ਜ਼ਰੂਰ ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਓ, ਕਿਉਂਕਿ ਜੇ ਇਹ ਨਾ ਹੁੰਦੇ ਤਾਂ ਆਜ਼ਾਦੀ ਨਾ ਹੁੰਦੀ ਆ। ਸੋ ਵੱਡਾ ਯੋਗਦਾਨ ਹੈ, ਕੋਟਨ ਕੋਟ ਪ੍ਰਣਾਮ। ਸੋ ਬਹੁਤ ਸੋਹਣਾ ਜਿਹੜਾ ਸੰਭਾਲ ਕੇ ਰੱਖਿਆ ਹੋਇਆ। ਤੇ ਆਹ ਦੇਖੋ ਤੁਸੀਂ, ਤੇ ਆਹ ਦੇਖੋ ਸੁੱਚ ਪੁਰਾਣੇ।
ਇਹ ਵੀ ਯਾਦਾਂ ਹੀ ਰਹਿ ਗਈਆਂ ਸੁੱਚ ਦੇਖੋ। ਤੇ ਆ ਦੇਖੋ ਚੁੱਲ੍ਹਾ, ਕਿਉਂਕਿ ਜ਼ਿਆਦਾ ਲੱਕੜੀ ਨਾਲ ਹੀ ਕੰਮ ਚੱਲਦਾ, ਗੈਸ ਗੂਸ ਘੱਟ ਹੁੰਦੀ ਸੀ। ਤੇ ਜ਼ਰੂਰ ਸਾਰੇ ਸ਼ੇਅਰ ਕਰਿਓ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦਾ ਘਰ, ਉੱਪਰ ਚੁਬਾਰੇ ਪਏ ਹੋਏ ਆ। ਆ ਪੌੜੀਆਂ ਜਾ ਰਹੀਆਂ, ਤੁਸੀਂ ਦੇਖ ਸਕਦੇ ਹੋ। ਆ ਲਓ, ਸਾਰੀਆਂ ਇੱਟਾਂ ਉਹੀ ਆ। ਸੋ ਬਹੁਤ ਬਹੁਤ ਧੰਨਵਾਦ ਆ ਪੰਜਾਬ ਸਰਕਾਰ ਦਾ, ਜਿਨ੍ਹਾਂ ਨੇ ਇਹ ਸੰਭਾਲ ਕੇ ਰੱਖਿਆ ਹੋਇਆ।
बना दिया है ना।
ਆ ਕੂਏ ਦੇਖ ਲਓ, ਦੇਖੀ ਦਾ ਵਿੱਚ। ਸੋ ਬਹੁਤ ਸੋਹਣਾ, ਜਰੂਰ ਵੀਡੀਓ ਨੂੰ ਸਾਰੇ ਸ਼ੇਅਰ ਕਰਿਓ ਤੇ ਸਾਰੀ ਜਿੰਨੇ ਵੀ ਮਹਾਨ ਯੋਧੇ ਸੂਰਮੇ ਸਾਰਿਆਂ ਨੂੰ ਕੋਟ ਕੋਟ ਪ੍ਰਣਾਮ। ਵੀਡੀਓ ਸਾਰੇ ਸ਼ੇਅਰ ਕਰੋ ਜੀ। ਬਹੁਤ ਬਹੁਤ ਧੰਨਵਾਦ।